ਜੇ ਦੇਖਿਆ ਜਾਵੇ, ਜਿਹੜੇ ਉਹ ਮੁਸਾਫਰ ਸੀ, ਉਹਨਾਂ ਦੇ ਜੇ ਤੁਸੀਂ ਪਰਿਵਾਰਾਂ ਵੱਲ ਦੇਖੋ ਤਾਂ ਅੱਜ ਉਹਨਾਂ ਦੀ ਪੰਜਵੀਂ ਜਨਰੇਸ਼ਨ ਚੱਲ ਰਹੀ ਹੈ। ਉਦਾਹਰਨ ਵਜੋਂ ਇਸ ਮੁਸਾਫਰਾਂ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੇ ਦਾਦਾ ਜੀ ਭਾਈ ਹਰਨਾਮ ਸਿੰਘ ਖਾਲੜਾ, ਉਹ ਵੀ ਸ਼ਾਮਲ ਸੀ। ਅੱਜ ਜਸਵੰਤ ਸਿੰਘ ਖਾਲੜਾ ਦੇ ਗਾਹਾਂ ਬੱਚਿਆਂ ਦੇ ਵੀ ਬੱਚੇ ਹੋ ਚੁੱਕੇ। ਇਹ ਤੱਥ ਤੁਹਾਨੂੰ ਬਹੁਤ ਹੈਰਾਨੀਜਨਕ ਲੱਗੂ ਕਿ ਅਜੇ ਤੱਕ ਉਸ ਧਿਰ ਨੇ, ਜਿਨ੍ਹਾਂ ਨੂੰ ਅਸੀਂ ਕਹੀਏ ਭਾਰਤੀ ਦੇਸ਼ ਭਗਤ, ਉਹਨਾਂ ਨੇ ਕਦੇ ਵੀ ਇਸ ਸਾਕੇ ਬਾਰੇ ਕਦੇ ਕੋਈ ਗੱਲ ਨਹੀਂ ਕੀਤੀ। ਇਹ ਸ਼ਾਇਦ ਬਹੁਤ ਘੱਟ ਹੁੰਦਾ ਹੈ ਕਿ ਜਿਹੜਾ ਇਹ ਜਹਾਜ਼ ਸੀ, ਅਸਲ ਦੇ ਵਿੱਚ ਉਹਦਾ ਜਿਹੜਾ ਨਾਂ ਸੀ ਉਹ ਗੁਰੂ ਨਾਨਕ ਜਹਾਜ਼ ਸੀ, ਪਰ ਜਿੰਨੀਆਂ ਵੀ ਇਤਿਹਾਸ ਦੀਆਂ ਕਿਤਾਬਾਂ, ਲੇਖਾਂ, ਬੋਲਚਾਲ, ਸਭ ਕੁਛ 'ਚ ਉਹ ਪ੍ਰਚਲਿਤ ਹੋਇਆ ਨਾਂ ਉਹ ਕਾਮਾਗਾਟਾਮਾਰੂ। ਹੈ ਤਾਂ ਇਹ ਇੱਕ ਇਤਿਹਾਸ ਦੀ ਵੱਡੀ ਗਲਤੀ ਹੈ ਨਾ ਕਿ ਜਿਸ ਜਹਾਜ਼ ਨਾਲ ਇਹ ਹਾਦਸਾ ਵਾਪਰਿਆ, ਤੁਸੀਂ ਉਹਦਾ ਅਸਲੀ ਨਾਂ ਵੀ ਨਹੀਂ ਦੇ ਰਹੇ। ਸਰਦਾਰ ਗੁਰਦਿੱਤ ਸਿੰਘ ਨੇ ਇਹਨੂੰ ਰਜਿਸਟਰ ਕਰਵਾ ਲਿਆ ਆਪਦੇ ਨਵੀਂ ਕੰਪਨੀ ਦੇ ਨਾਂ 'ਤੇ ਤੇ ਨਵਾਂ ਨਾਂ ਦੇ ਤਾ, ਤਾਂ ਕਿਤੇ ਵੀ ਸਾਡੇ ਇਤਿਹਾਸ ਦੀਆਂ ਕਿਤਾਬਾਂ 'ਚ ਉਹ ਨਾਂ ਕਿਉਂ ਨਹੀਂ ਆਇਆ? gadar party ਬਾਰੇ ਜਿੰਨਾ ਵੀ ਇਤਿਹਾਸ ਲਿਖਿਆ ਗਿਆ, ਉਹ ਖੱਬੇ ਪੱਖੀ ਇਤਿਹਾਸਕਾਰਾਂ ਤੇ ਪੱਤਰਕਾਰਾਂ ਵੱਲੋਂ ਲਿਖਿਆ ਗਿਆ ਤੇ ਉਹਨਾਂ ਨੇ ਵੀ ਕਿਤੇ ਵੀ ਇਸ ਗਲਤੀ ਨੂੰ ਸੋਧਣ ਦਾ ਯਤਨ ਨਹੀਂ ਕੀਤਾ। ਕਿਵੇਂ ਸਾਰੀਆਂ ਤਾਕਤਾਂ, ਬਰਤਾਨਵੀ ਗੌਰਮੈਂਟ ਦਾ ਰਵੱਈਆ ਵੀ ਉਹੀ, ਭਾਰਤ ਦੀ ਮੌਜੂਦਾ ਸਰਕਾਰ ਦਾ ਰਵੱਈਆ ਵੀ ਉਹੀ, ਤੇ ਜਿਹੜੀਆਂ ਪੰਜਾਬ ਦੀਆਂ ਖੱਬੇ ਪੱਖੀ ਸਾਰੀਆਂ ਧਿਰਾਂ ਨੇ, ਉਹਨਾਂ ਦੇ ਵਿਦਵਾਨਾਂ ਦਾ, ਇਤਿਹਾਸਕਾਰਾਂ ਦਾ, ਪੱਤਰਕਾਰਾਂ ਦਾ, ਉਹਨਾਂ ਦਾ ਵੀ ਸਾਰਾ ਰਵੱਈਆ ਉਹੀ। ਹੁਣ ਆਪਾਂ ਇਹਦੀਆਂ ਥੋੜ੍ਹੀਆਂ ਜਿਹੀਆਂ ਪਰਤਾਂ ਖੋਲ੍ਹਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 23 ਮਈ 2025 ਦਾ ਦਿਨ ਹੈ ਤੇ ਅੱਜ ਤੋਂ ਪੂਰੇ 111 ਸਾਲ ਪਹਿਲਾਂ 23 ਮਈ 1914 ਨੂੰ ਜਿਹੜਾ ਗੁਰੂ ਨਾਨਕ ਜਹਾਜ਼ ਹੈ, ਜਿਹੜਾ ਕਿ ਜ਼ਿਆਦਾ ਇਤਿਹਾਸ ਦੀਆਂ ਕਿਤਾਬਾਂ 'ਚ ਪ੍ਰਸਿੱਧ ਹੋਇਆ ਹੈ ਕਾਮਾਗਾਟਾਮਾਰੂ ਦੇ ਨਾਂ 'ਤੇ, ਉਹ ਜਹਾਜ਼ ਵੈਨਕੂਵਰ ਦੀ ਜਾ ਕੇ ਬੰਦਰਗਾਹ 'ਤੇ ਲੱਗਿਆ ਸੀ, ਜਿੱਥੋਂ ਫਿਰ ਸਾਰਾ ਇੱਕ ਸਾਕਾ ਸ਼ੁਰੂ ਹੁੰਦਾ ਹੈ ਤੇ ਜਿਹਦਾ ਸਿਖਰ ਜਿਹੜਾ ਉਹ ਫਿਰ ਬਜ-ਬਜ ਘਾਟ 'ਤੇ ਜਦੋਂ ਮੁੜ ਕੇ ਆਏ ਉਹ 2 ਮਹੀਨੇ ਦੀ ਸਟਰਗਲ ਤੋਂ ਬਾਅਦ, ਉੱਥੇ ਫਿਰ ਜਿਵੇਂ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਤਕਰੀਬਨ ਸਰਕਾਰੀ ਰਿਕਾਰਡਾਂ ਮੁਤਾਬਕ 26 ਬੰਦੇ ਜਾਨੋਂ ਮਾਰੇ ਗਏ, ਬਾਕੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ। ਸਪੈਸ਼ਲ ਗੱਡੀ ਰਾਹੀਂ ਬਜ-ਬਜ ਘਾਟ ਤੋਂ ਪੰਜਾਬ ਦੇ ਵਿੱਚ ਲਿਆਂਦਾ ਗਿਆ।
ਸੋ ਅੱਜ ਉਹਦੀ 111ਵੀਂ ਵਰ੍ਹੇਗੰਢ ਕਹਿ ਸਕਦੇ ਹਾਂ। ਤੇ ਮਨ 'ਚ ਸਵਾਲ ਖੜ੍ਹਾ ਹੋ ਸਕਦਾ ਕਿ 111 ਸਾਲਾਂ ਬਾਅਦ ਅੱਜ ਉਹ 'ਤੇ ਗੱਲ ਕਰਨ ਦੀ ਲੋੜ ਕੀ ਪੈ ਗਈ, ਉਹਦੀ ਮਹੱਤਤਾ ਕੀ ਹੈ? ਕਿਉਂਕਿ ਜੇ ਦੇਖਿਆ ਜਾਵੇ, ਜਿਹੜੇ ਉਹ ਮੁਸਾਫਰ ਸੀ, ਉਹਨਾਂ ਦੇ ਜੇ ਤੁਸੀਂ ਪਰਿਵਾਰਾਂ ਵੱਲ ਦੇਖੋ ਤਾਂ ਅੱਜ ਉਹਨਾਂ ਦੀ ਪੰਜਵੀਂ ਜਨਰੇਸ਼ਨ ਚੱਲ ਰਹੀ ਹੈ। ਉਦਾਹਰਨ ਵਜੋਂ ਇਸ ਮੁਸਾਫਰਾਂ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੇ ਦਾਦਾ ਜੀ ਭਾਈ ਹਰਨਾਮ ਸਿੰਘ ਖਾਲੜਾ, ਉਹ ਵੀ ਸ਼ਾਮਲ ਸੀ। ਤੇ ਉਹ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਸੀ ਜਹਾਜ਼ ਦੇ ਵਿੱਚ, ਸਿੱਖ ਰਵਾਇਤਾਂ ਮੁਤਾਬਕ ਪੰਜ ਪ੍ਰਧਾਨੀ ਜੋ ਸਾਡੀ ਪਰੰਪਰਾ ਉਹਦੇ ਮੁਤਾਬਕ ਕਿ ਜੋ ਵੀ ਮਸਲੇ ਆਉਣਗੇ ਉਹ ਪੰਜ ਮੈਂਬਰੀ ਕਮੇਟੀ ਬੈਠ ਕੇ ਫੈਸਲੇ ਕਰੂਗੀ। ਤੇ ਸਰਦਾਰ ਹਰਨਾਮ ਸਿੰਘ ਖਾਲੜਾ ਉਹਦੇ ਮੈਂਬਰ ਸੀ ਪੰਜ ਮੈਂਬਰੀ ਕਮੇਟੀ ਦੇ। ਸੋ ਅੱਜ ਜਸਵੰਤ ਸਿੰਘ ਖਾਲੜਾ, ਉਹ ਦਾਦਾ ਸੀ ਜਸਵੰਤ ਸਿੰਘ ਖਾਲੜਾ ਦੇ, ਅੱਜ ਜਸਵੰਤ ਸਿੰਘ ਖਾਲੜਾ ਦੇ ਗਾਹਾਂ ਬੱਚਿਆਂ ਦੇ ਵੀ ਬੱਚੇ ਹੋ ਚੁੱਕੇ, ਬੇਟੇ ਦੇ ਵੀ ਤੇ ਉਹਨਾਂ ਦੀ ਕੁੜੀ ਦੇ ਵੀ। ਤੋ ਜਿਹਦਾ ਮਤਲਬ ਇਹ ਹੈ ਕਿ ਅੱਜ ਉਹ ਪੰਜਵੀਂ ਜਨਰੇਸ਼ਨ ਉਹਨਾਂ ਮੁਸਾਫਰਾਂ ਦੀ ਉਹ ਸ਼ੁਰੂ ਹੋ ਚੁੱਕੀ ਹੈ। ਇਹ ਪੰਜ ਪੀੜ੍ਹੀਆਂ ਬਾਅਦ ਇਹ ਮਸਲਾ ਦੁਬਾਰਾ ਉੱਠ ਰਿਹਾ ਇੱਕ ਵੱਖਰੇ ਪ੍ਰਸੰਗ ਦੇ ਵਿੱਚ, ਤੇ ਅੱਜ ਆਪਾਂ ਮੇਨਲੀ ਇਹ 'ਤੇ ਗੱਲ ਕਰਨੀ ਹੈ। ਇੱਕ ਤਾਂ ਆਮ ਤੌਰ 'ਤੇ ਇਹ ਹੁੰਦਾ ਕਿ ਜਦੋਂ ਇਸ ਤਰ੍ਹਾਂ ਦੇ ਸਾਕੇ ਹੁੰਦੇ ਨੇ, ਜਦੋਂ ਕੋਈ ਆਜ਼ਾਦੀ ਦੇ ਸੰਘਰਸ਼ ਚੱਲਦੇ ਨੇ ਕੌਮਾਂ ਦੇ, ਤਾਂ ਉਹਦੇ 'ਚ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਵੱਡੀਆਂ, ਆਜ਼ਾਦੀ ਮਿਲਣ ਤੋਂ ਬਾਅਦ ਵੀ ਉਹਨਾਂ ਬਾਰੇ ਚਰਚਾ ਬੰਦ ਨਹੀਂ ਕੀਤੀ ਜਾਂਦੀ। ਫਾਰ ਐਗਜ਼ਾਮਪਲ ਜਲਿਆਂਵਾਲਾ ਬਾਗ ਹੈ। ਹੁਣ ਜਲਿਆਂਵਾਲੇ ਬਾਗ ਦੇ ਕਾਂਡ ਨੂੰ ਵਾਪਰੇ ਨੂੰ ਕਿੰਨਾ ਚਿਰ ਹੋ ਗਿਆ, ਪਰ ਅੱਜ ਵੀ ਸਰਕਾਰੀ ਪੱਧਰ 'ਤੇ ਯਾਦ ਕੀਤਾ ਜਾਂਦਾ ਉਹਨੂੰ, ਇਕੱਲਾ ਗੈਰ ਸਰਕਾਰੀ ਪੱਧਰ 'ਤੇ ਨਹੀਂ। ਉਹਦਾ ਕਾਰਨ ਇਹ ਹੁੰਦਾ ਕਿ ਉਹ ਜਜ਼ਬਾ, ਦੇਸ਼ ਭਗਤੀ ਦਾ ਜਜ਼ਬਾ, ਉਹ ਸਪਿਰਿਟ ਜਿਹੜੀ ਹੈ, ਜਿਹੜੀ ਉਹ ਸਾਕੇ ਨਾਲ ਜੁੜ ਕੇ ਆਉਂਦੀ ਹੈ, ਵੀ ਉਹ ਲੋਕਾਂ ਦੇ ਵਿੱਚ ਮੁੜ ਤਾਜ਼ਾ ਕੀਤੀ ਜਾਵੇ। ਪਰ ਇਹ ਤੱਥ ਤੁਹਾਨੂੰ ਬਹੁਤ ਹੈਰਾਨੀਜਨਕ ਲੱਗੂ ਕਿ ਅਜੇ ਤੱਕ ਉਸ ਧਿਰ ਨੇ ਜਿਨ੍ਹਾਂ ਨੂੰ ਅਸੀਂ ਕਹੀਏ ਭਾਰਤੀ ਦੇਸ਼ ਭਗਤ, ਉਹਨਾਂ ਨੇ ਕਦੇ ਵੀ ਇਸ ਸਾਕੇ ਬਾਰੇ ਕਦੇ ਕੋਈ ਗੱਲ ਨਹੀਂ ਕੀਤੀ। ਕਿਤੇ ਨਹੀਂ ਕੋਈ ਉਦਾਹਰਨ ਮਿਲਦੀ ਵੀ ਉਹਨਾਂ ਨੇ ਇਸ ਸਾਕੇ ਬਾਰੇ ਕੋਈ ਵੱਡੀ ਕਿਤੇ ਚਰਚਾ ਛੇੜੀ ਹੋਵੇ, ਜਿਵੇਂ ਜਲਿਆਂਵਾਲੇ ਬਾਗ ਬਾਰੇ ਕੀਤੀ ਹੈ। ਸੋ ਇੱਕ ਹਿਸਾਬ ਨਾਲ ਇਸ ਸਾਕੇ ਪ੍ਰਤੀ ਇੱਕ ਵੱਖਰੀ ਤਰ੍ਹਾਂ ਦਾ ਰਵੱਈਆ ਮੁੱਢ ਤੋਂ ਹੀ ਪ੍ਰਗਟ ਹੋਇਆ। ਤੇ ਦੂਜੀ ਗੱਲ, ਇਹ ਸ਼ਾਇਦ ਬਹੁਤ ਘੱਟ ਹੁੰਦਾ ਕਿ ਜਿਹੜਾ ਇਹ ਜਹਾਜ਼ ਸੀ, ਅਸਲ ਦੇ ਵਿੱਚ ਉਹਦਾ ਜਿਹੜਾ ਨਾਂ ਸੀ ਉਹ ਗੁਰੂ ਨਾਨਕ ਜਹਾਜ਼ ਸੀ।
ਪਰ ਜਿੰਨੀਆਂ ਵੀ ਇਤਿਹਾਸ ਦੀਆਂ ਕਿਤਾਬਾਂ, ਲੇਖਾਂ, ਬੋਲ ਚਾਲ ਸਭ ਕੁਛ 'ਚ ਉਹ ਪ੍ਰਚਲਿਤ ਹੋਇਆ ਨਾਂ, ਉਹ ਕਾਮਾਗਾਟਾਮਾਰੂ ਹੈ। ਮਤਲਬ ਬੰਦਿਆਂ ਨੂੰ ਇਹ ਗੱਲ ਓਪਰਾ ਲੱਗਦਾ ਜੇ ਕੋਈ ਗੁਰੂ ਨਾਨਕ ਜਹਾਜ਼ ਦੀ ਗੱਲ ਕਰਦਾ, ਕਾਮਾਗਾਟਾਮਾਰੂ ਜ਼ਬਾਨਾਂ 'ਤੇ ਚੜ੍ਹਿਆ ਪਿਆ, ਅੰਕਿਤ ਹੋਇਆ ਪਿਆ ਬੰਦਿਆਂ ਦੇ। ਇਹ ਕਿਉਂ ਹੋ ਗਿਆ? ਇੰਨੇ ਸਾਲਾਂ 'ਚ, 100 ਸਾਲ ਤੋਂ ਵੱਧ ਸਾਲ ਲੰਘਣ ਤੋਂ ਬਾਅਦ ਵੀ ਇਹ ਜਿਹੜੀ ਹੈਗੀ ਆ ਕਰੈਕਸ਼ਨ ਇੱਕ ਹੈ, ਤਾਂ ਇਹ ਇੱਕ ਇਤਿਹਾਸ ਦੀ ਵੱਡੀ ਗਲਤੀ ਹੈ ਨਾ ਕਿ ਜਿਸ ਜਹਾਜ਼ ਨਾਲ ਇਹ ਹਾਦਸਾ ਵਾਪਰਿਆ, ਤੁਸੀਂ ਉਹਨੂੰ ਉਹਦਾ ਅਸਲੀ ਨਾਂ ਵੀ ਨਹੀਂ ਦੇ ਰਹੇ। ਇਹ ਵੀ ਆਪਾਂ ਗੱਲ ਕਰਾਂਗੇ, ਇਹ ਸਾਰੀਆਂ ਗੱਲਾਂ ਨੂੰ। ਦੂਜੀ ਅਹਿਮ ਗੱਲ ਜਿਹੜੀ ਹੈ ਕਿ ਅੱਜ ਇਹਦੀ ਰੈਲੇਵੈਂਸ ਕੀ ਹੈ, ਅੱਜ ਇਹਦੀ ਪ੍ਰਸੰਗਿਕਤਾ ਕੀ ਹੈ, ਵੀ ਅੱਜ ਇਹ ਗੱਲ ਕਿਉਂ ਉੱਠ ਰਹੀ ਹੈ। ਸੋ ਜਿੱਥੋਂ ਤੱਕ ਤਾਂ ਨਾਂ ਦੀ ਗੱਲ ਹੈ, ਨਾਂ ਬਾਰੇ ਤੱਥ ਇਹ ਹੈ ਕਿ ਇਹ ਜਿਹੜਾ ਜਹਾਜ਼ ਸੀ, ਇਹ 1890 ਦੇ ਵਿੱਚ ਮੈਨੂਫੈਕਚਰ ਹੋਇਆ। ਸਕਾਟਲੈਂਡ ਦੀ ਜਾਂ ਇੱਕ ਗਲਾਸਗੋ ਦੇ ਕਿਸੇ ਜਰਮਨ ਬਿਜ਼ਨਸਮੈਨ ਨੇ ਇਹਨੂੰ ਬਣਵਾਇਆ ਅਤੇ ਉਦੋਂ ਇਹਦੀ ਜਿਹੜੀ ਕੰਪਨੀ ਸੀ, ਉਹਦਾ ਨਾਂ ਰੱਖਿਆ ਉਹਨਾਂ ਨੇ ਚਾਰਲਸ ਕੌਨਲ ਐਂਡ ਕੰਪਨੀ, ਉਸ ਨਾਂ ਦੇ ਉੱਤੇ ਰਜਿਸਟਰ ਹੋਇਆ ਇਹ। ਅਤੇ ਜਹਾਜ਼ ਦਾ ਉਦੋਂ ਨਾਂ ਉਹਨਾਂ ਨੇ ਜੋ ਰੱਖਿਆ, ਉਹ ਸੀ ਸਟੱਬਨ ਹੁੱਕ। ਫਿਰ ਉਸ ਤੋਂ ਬਾਅਦ 1854 'ਚ ਉਹਨੂੰ ਕਿਸੇ ਅਮੈਰੀਕਨ ਜਾਂ ਜਰਮਨ ਸ਼ਾਇਦ ਹਮਬਰਗ ਅਮੈਰੀਕਾ ਲਾਈਨ ਇਸ ਕੰਪਨੀ ਨੇ ਖਰੀਦ ਲਿਆ। ਖਰੀਦ ਕੇ ਉਹਨਾਂ ਨੇ ਇਹਦਾ ਨਾਂ ਰੱਖਤਾ ਸਿਸੀਲੀਆ। ਅਤੇ ਇਹ ਹੈਮਬਰਗ ਤੋਂ ਲੈ ਕੇ ਨਾਰਥ ਅਮਰੀਕਾ ਤੱਕ ਗੇੜੇ ਕੱਢਦਾ ਸੀ ਸਮੁੰਦਰ 'ਚ। ਫਿਰ 1913 'ਚ ਇਹਨੂੰ ਜਾਪਾਨ ਦੀ ਜਿਹੜੀ ਕੋਈ ਕੰਪਨੀ ਹੈ, ਉਹਨੇ ਖਰੀਦਿਆ ਅਤੇ ਉਹਨੇ ਇਹਦਾ ਨਾਂ ਰੱਖਤਾ ਕਾਮਾਗਾਟਾਮਾਰੂ। ਮਾਲਕ ਬਦਲਦੇ ਗਏ, ਨਾਲ ਹੀ ਨਾਂ ਬਦਲਦੇ ਗਏ। 1913 'ਚ ਇਹਦਾ ਨਾਂ ਰੱਖਿਆ ਕਾਮਾਗਾਟਾਮਾਰੂ ਅਤੇ ਜਨਵਰੀ 1914 'ਚ ਬਾਬਾ ਗੁਰਦਿੱਤ ਸਿੰਘ ਨੇ ਇਸ ਨੂੰ ਚਾਰਟਰ ਕੀਤਾ, ਠੇਕੇ 'ਤੇ ਲਿਆ ਸਮਝ ਲਓ ਜਾਂ ਕਿਰਾਏ 'ਤੇ ਲਿਆ। $66,000 6 ਮਹੀਨਿਆਂ ਵਾਸਤੇ ਉਹਨਾਂ ਨੇ ਉਹਦੇ ਵਿੱਚ ਉਹ ਕਿਰਾਏ 'ਤੇ ਲੈ ਲਿਆ ਅਤੇ ਲੈਂਦੇ ਹੀ ਇਹਦਾ ਨਾਂ ਜੋ ਰੱਖਿਆ ਜਾਂ ਜਿਹਦੇ ਨਾਂ 'ਤੇ ਇਹ ਉਹ ਕੰਪਨੀ ਦੇ ਰਜਿਸਟਰ ਹੋਇਆ, ਉਹ ਸੀ ਸ਼੍ਰੀ ਗੁਰੂ ਨਾਨਕ ਸਟੀਮਸ਼ਿਪ ਕੰਪਨੀ। ਅਤੇ ਜਹਾਜ਼ ਦਾ ਨਾਮ ਉਹਨਾਂ ਨੇ ਰੱਖਿਆ ਗੁਰੂ ਨਾਨਕ ਜਹਾਜ਼।
ਉਸ ਤੋਂ ਬਾਅਦ ਵੀ ਚੱਲੋ, ਇਹਦੇ ਮਾਲਕ ਬਦਲਦੇ ਗਏ, ਇਹਦੇ ਨਾਂ ਵੀ ਬਦਲਦੇ ਗਏ। 1924 'ਚ ਜਾ ਕੇ ਇਸ ਜਹਾਜ਼ ਦਾ ਇਹ ਕਹਿ ਲਓ ਕਿ ਜਦੋਂ ਉਹਨੂੰ ਸਮਝ ਲਓ ਵੀ ਖਤਮ ਕਰਤਾ, ਜਦੋਂ ਉਹ ਕਿਸੇ ਕੰਮ ਦਾ ਨਾ ਰਿਹਾ। ਪਰ ਉਸ ਦੌਰਾਨ ਇਹਦੇ ਨਾਂ ਵੀ ਬਹੁਤ ਬਦਲੇ ਅਤੇ ਇਹਦੇ ਮਾਲਕ ਵੀ ਬਦਲੇ। ਸੋ ਹੁਣ ਗੱਲ ਇਹ ਹੈ ਕਿ ਜਦੋਂ ਸਰਦਾਰ ਗੁਰਦਿੱਤ ਸਿੰਘ ਨੇ ਇਹਨੂੰ ਰਜਿਸਟਰ ਕਰਵਾ ਲਿਆ ਆਪਦੇ ਨਵੀਂ ਕੰਪਨੀ ਦੇ ਨਾਂ 'ਤੇ ਅਤੇ ਨਵਾਂ ਨਾਂ ਦੇ ਤਾ, ਤਾਂ ਕਿਤੇ ਵੀ ਸਾਡੇ ਇਤਿਹਾਸ ਦੀਆਂ ਕਿਤਾਬਾਂ 'ਚ ਉਹ ਨਾਂ ਕਿਉਂ ਨਹੀਂ ਆਇਆ? ਉਹਦਾ ਇੱਕ ਕਾਰਨ ਵੱਡਾ ਤਾਂ ਇਹ ਹੈ ਕਿ ਉਸ ਮੌਕੇ ਦੀ ਜਿਹੜੀ ਸਰਕਾਰ ਸੀ, ਬ੍ਰਿਟਿਸ਼ ਗੌਰਮੈਂਟ, ਕੈਨੇਡਾ 'ਚ ਵੀ ਉਹਦਾ ਹੀ ਰਾਜ ਸੀ ਅਤੇ ਭਾਰਤ ਵਿੱਚ ਵੀ ਉਹਦਾ ਹੀ ਰਾਜ ਸੀ, ਅਤੇ ਉਸ ਨੇ ਤਾਂ ਇਹ ਸਾਰਾ ਸਾਕਾ ਵਰਤਾਇਆ। ਉਹਨਾਂ ਨੇ ਤਾਂ ਇਹਨੂੰ ਮਾਨਤਾ ਦਿੱਤੀ ਨਹੀਂ, ਕਿਉਂਕਿ ਜੇ ਇਹਨੂੰ ਮਾਨਤਾ ਦਿੰਦੇ ਨੇ ਤਾਂ ਉਹਨਾਂ ਦਾ ਸਾਰਾ ਜਿਹੜਾ ਕੇਸ ਹੈ ਇੱਕ, ਉਹ ਕਮਜ਼ੋਰ ਹੁੰਦਾ। ਸੋ ਉਹਨਾਂ ਦਾ ਤਾਂ ਇਹ ਸੀ ਕਿ ਇਹ ਗੈਰ ਕਾਨੂੰਨੀ ਹੈ ਅਤੇ ਇਹ ਕੈਨੇਡਾ ਦੇ ਵਿੱਚ ਦਾਖਲ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਨੇ ਉਹਨੂੰ ਬੰਦਰਗਾਹ ਦੇ ਉੱਤੇ ਘੇਰਾ ਪਾਈ ਰੱਖਿਆ ਅਤੇ ਅਖੀਰ ਨੂੰ ਲੰਮੀ ਸਟਰਗਲ ਤੋਂ ਬਾਅਦ ਵਾਪਸ ਮੋੜਤਾ। ਮਤਲਬ ਉਹਨਾਂ ਨੇ ਤਾਂ ਜਦੋਂ ਉਹਨੂੰ ਮਾਨਤਾ ਹੀ ਨਹੀਂ ਦਿੱਤੀ, ਇਸ ਕਰਕੇ ਉਹ ਤਾਂ ਉਹਦਾ ਪੁਰਾਣਾ ਨਾਂ ਹੀ ਜੋ ਸੀ ਕਾਮਾਗਾਟਾਮਾਰੂ, ਉਸੇ ਨਾਂ 'ਤੇ ਉਹਨੂੰ ਵਰਤੀ ਗਈ। ਚਲੋ ਅੰਗਰੇਜ਼ਾਂ ਦੀ ਸਮਝ ਆਉਂਦੀ ਆ, ਕਿਉਂਕਿ ਉਹਨਾਂ ਦੀ ਟੱਕਰ ਸੀਗੀ ਉਹਨਾਂ ਬੰਦਿਆਂ ਦੇ ਨਾਲ ਜਿਹੜੇ ਜਿਹੜੇ ਇਹ ਉੱਦਮ ਕਰ ਰਹੇ ਸੀਗੇ। ਉਹ ਆਪਾਂ ਬਾਅਦ 'ਚ ਗੱਲ ਕਰਾਂਗੇ, ਮਸਲਾ ਕੀ ਸੀ, ਕਿਉਂ ਨਹੀਂ ਦਾਖਲ ਹੋਣ ਦਿੱਤਾ, ਐਡੀ ਦੁਸ਼ਮਣੀ ਕੀ ਸੀ, ਉਹ ਆਪਾਂ ਇਸ ਤੋਂ ਬਾਅਦ ਗੱਲ ਕਰਦੇ ਹਾਂ। ਪਰ ਗੱਲ ਇਹ ਸੀ ਕਿ ਚਲੋ ਅੰਗਰੇਜ਼ਾਂ ਦੀ ਗੱਲ ਸਮਝ ਆਉਂਦੀ ਹੈ, ਜਦੋਂ ਰਾਜ ਬਦਲ ਗਿਆ, ਦੇਸ਼ ਭਾਰਤ ਆਜ਼ਾਦ ਹੋ ਗਿਆ, ਤਾਂ ਜਿਹੜੇ ਨਵੇਂ ਹਾਕਮ ਹੈ ਉਹਨਾਂ ਨੇ ਵੀ ਮਤਲਬ ਇਹਨੂੰ ਕਿਤੇ ਵੀ ਮਾਨਤਾ ਨਹੀਂ ਦਿੱਤੀ। ਹਾਲਾਂਕਿ ਕਿਤਾਬ ਆਤਮ ਕਥਾ ਬਾਬਾ ਗੁਰਦਿੱਤ ਸਿੰਘ ਦੀ ਛਪ ਚੁੱਕੀ ਸੀ ਅਤੇ ਬਾਬਾ ਗੁਰਦਿੱਤ ਸਿੰਘ ਉੱਥੋਂ ਬਚ ਕੇ ਨਿਕਲ ਗਏ ਸੀਗੇ ਵਰ੍ਹਦੀਆਂ ਗੋਲੀਆਂ 'ਚ ਵੀ ਬਜ ਬਜ ਘਾਟ ਤੋਂ। ਉਸ ਤੋਂ ਬਾਅਦ ਉਹ 8 ਸਾਲ ਅੰਡਰਗਰਾਊਂਡ ਰਹੇ। ਫਿਰ 1922 'ਚ ਜਾ ਕੇ ਗਾਂਧੀ ਨੇ ਵਿੱਚ ਪੈ ਕੇ ਉਹਨਾਂ ਨੂੰ ਆਤਮ ਸਮਰਪਣ ਕਰਵਾਇਆ ਸੀ ਅਤੇ ਚਲੋ ਕੁਛ ਚਿਰ ਉਹ ਜੇਲ੍ਹ 'ਚ ਰਹੇ ਅਤੇ ਮੁੜ ਕੇ ਬਾਹਰ ਆਏ। ਪਰ ਉਹਨਾਂ ਨੇ ਇੱਕ ਆਪਦੀ ਆਤਮ ਕਥਾ ਸਾਰੀ ਇਸ ਜਹਾਜ਼ ਦੀ ਉਹ ਲਿਖਤੀ ਸੀਗੀ, ਇੱਕ ਇੱਕ ਇੰਸੀਡੈਂਟ ਵੀ ਕੀ ਕੁਛ ਹੋਇਆ, ਜਿਹਦੇ ਕਰਕੇ ਇਹ ਤੱਥ ਜਿਹੜੇ ਨੇ ਉਹ ਸਾਡੇ ਕੋਲੇ ਬਚੇ ਰਹਿ ਗਏ। ਪਰ ਗੱਲ ਇਹ ਹੈ ਕਿ ਇਹ ਨਵੀਂ ਸਰਕਾਰ ਨੇ ਵੀ ਇਹ ਕਰੈਕਸ਼ਨ ਕਿਉਂ ਨਾ ਕੀਤੀ ਕਿਤੇ ਵੀ, ਵੀ ਇਹਦਾ ਨਾਂ ਹੀ ਠੀਕ ਕਰ ਲਈਏ।
ਉਹਦੇ ਵੀ ਕਾਰਨ ਹੈ। ਇਹ ਕੋਈ ਵਿਦਆਊਟ ਰੀਜਨ ਨਹੀਂ ਵੀ ਐਵੇਂ ਉਹਨਾਂ ਤੋਂ ਕੋਈ ਉਕਾਈ ਜਾਂ ਗਲਤੀ ਹੋ ਗਈ। ਉਹ ਵੀ ਆਪਾਂ ਗੱਲ ਕਰਦੇ ਹਾਂ, ਉਹ ਕਾਰਨ ਕੀ ਹੈ। ਚਲੋ ਸਰਕਾਰ ਦੀ ਗੱਲ ਵੀ ਸਮਝ ਆ ਗਈ, ਪਰ gadar party ਬਾਰੇ, ਕਿਉਂਕਿ gadar party ਦਾ ਇਹ ਇੱਕ ਕਾਂਡ ਜੁੜਦਾ, ਉਹਦਾ ਹਿੱਸਾ ਹੈ ਇਹ। gadar party ਬਾਰੇ ਜਿੰਨਾ ਵੀ ਇਤਿਹਾਸ ਲਿਖਿਆ ਗਿਆ, ਉਹ ਖੱਬੇ ਪੱਖੀ ਇਤਿਹਾਸਕਾਰਾਂ ਤੇ ਪੱਤਰਕਾਰਾਂ ਵੱਲੋਂ ਲਿਖਿਆ ਗਿਆ ਸਾਰਾ ਹੀ। ਤੇ ਉਹਨਾਂ ਨੇ ਵੀ ਕਿਤੇ ਵੀ ਇਸ ਗਲਤੀ ਨੂੰ ਸੋਧਣ ਦਾ ਯਤਨ ਨਹੀਂ ਕੀਤਾ। ਨਾ ਸਿਰਫ ਗਲਤੀ ਨੂੰ ਸੋਧਣ ਦਾ ਯਤਨ ਨਹੀਂ ਕੀਤਾ, ਜਦੋਂ ਤੱਥ ਵੀ ਉਹਨਾਂ ਦੇ ਸਾਹਮਣੇ ਲਿਆ ਕੇ ਰੱਖੇ ਗਏ, ਉਦੋਂ ਵੀ ਉਹਨਾਂ ਨੇ ਇਸ ਗੱਲ ਨੂੰ ਨਹੀਂ ਸੋਧਿਆ। ਅੱਜ ਵੀ ਤੁਸੀਂ ਦੇਖੋਗੇ ਅਖਬਾਰਾਂ ਦੇ ਵਿੱਚ ਜਾਂ ਹੋਰ ਜਦੋਂ ਵੀ ਉਹ ਲੇਖ ਲਿਖਦੇ ਨੇ ਕਿਤੇ, ਭਾਵੇਂ ਬਾਬਾ ਗੁਰਦਿੱਤ ਸਿੰਘ ਬਾਰੇ ਤੇ ਭਾਵੇਂ ਸਾਰੇ ਕਾਂਡ ਬਾਰੇ, ਉਹ ਕਾਮਾਗਾਟਾਮਾਰੂ ਜਿੱਦ, ਉਹ ਮਤਲਬ ਉਹਨਾਂ ਨੇ ਜਿੱਦ ਫੜੀ ਹੋਈ ਆ ਪੂਰੀ ਇਸ ਗੱਲ ਦੇ ਉੱਤੇ ਕਿ ਅਸੀਂ ਗੁਰੂ ਨਾਨਕ ਜਹਾਜ਼ ਨਹੀਂ ਕਹਿਣਾ ਇਹਨੂੰ। ਮਤਲਬ ਕਿਵੇਂ ਸਾਰੀਆਂ ਤਾਕਤਾਂ, ਬਰਤਾਨਵੀ ਗੌਰਮੈਂਟ ਦਾ ਰਵੱਈਆ ਵੀ ਉਹੀ, ਭਾਰਤ ਦੀ ਮੌਜੂਦਾ ਸਰਕਾਰ ਦਾ ਰਵੱਈਆ ਵੀ ਉਹੀ, ਤੇ ਜਿਹੜੀਆਂ ਪੰਜਾਬ ਦੀਆਂ ਖੱਬੇ ਪੱਖੀ ਸਾਰੀਆਂ ਧਿਰਾਂ ਨੇ, ਉਹਨਾਂ ਦੇ ਵਿਦਵਾਨਾਂ ਦਾ, ਇਤਿਹਾਸਕਾਰਾਂ ਦਾ, ਪੱਤਰਕਾਰਾਂ ਦਾ, ਉਹਨਾਂ ਦਾ ਵੀ ਸਾਰਾ ਰਵੱਈਆ ਉਹੀ। ਤੇ ਇਹ ਹੁਣ ਇਹ ਗੱਲ ਕੀ ਹੈ? ਗੱਲ ਤਾਂ ਵੱਡੀ ਹੈ ਇਹ ਸਵਾਲ ਵੀ ਕਿਉਂ। ਹੁਣ ਆਪਾਂ ਇਹਦੀਆਂ ਥੋੜ੍ਹੀਆਂ ਜਿਹੀਆਂ ਪਰਤਾਂ ਖੋਲ੍ਹਦੇ ਹਾਂ 5-7 ਮਿੰਟਾਂ ਦੇ ਵਿੱਚ ਬਰੀਫਲੀ। ਇੱਕ ਤਾਂ ਇਹ ਵੀ ਇਹਨਾਂ ਮੁਸਾਫਰਾਂ ਨਾਲ ਸਰਕਾਰ ਨੂੰ ਤਕਲੀਫ ਕੀ ਸੀ ਭਲਾ ਵੀ ਅਸੀਂ ਨਹੀਂ ਵੜਨ ਦੇਣਾ, ਜਦੋਂ ਕਿ ਉਦੋਂ ਬੰਦੇ ਜਾ ਰਹੇ ਸੀ, ਬੰਦੇ ਤਾਂ ਕੈਨੇਡਾ ਦੇ ਵਿੱਚ ਜਾ ਰਹੇ ਸੀ, ਸਿੱਖ ਵੀ ਜਾ ਰਹੇ ਸੀਗੇ, ਮੁਸਲਮਾਨ ਵੀ ਜਾ ਰਹੇ ਸੀ, ਹਿੰਦੂ ਵੀ ਜਾ ਰਹੇ ਸੀ ਪੰਜਾਬ ਦੇ ਵਿੱਚੋਂ, ਪਹਿਲਾਂ ਕਾਫੀ ਚਲੇ ਵੀ ਗਏ ਸੀਗੇ। ਤੇ ਪਰ ਇਸ ਨੂੰ ਰੋਕਣ ਵਾਸਤੇ ਉਹ ਕਿਸ ਹੱਦ ਤੱਕ ਗਏ? ਉਹਦਾ ਕਾਰਨ ਇਹ ਸੀ ਕਿ ਇਹ ਜਿਹੜਾ ਸੈਕਸ਼ਨ ਸੀ, ਇਹ ਆਮ ਬੰਦੇ ਨਹੀਂ ਸੀ, ਜਿਹਨੂੰ ਅਸੀਂ ਕਹੀਏ ਕਿ ਰਾਜਸੀ ਤੌਰ ਤੇ ਜਾਗਰੂਕ ਬੰਦੇ, ਜਿਨ੍ਹਾਂ ਦੇ ਦਿਲਾਂ ਦੇ ਅੰਦਰ ਆਜ਼ਾਦੀ ਦੀ ਚਿਣਗ ਬਲ ਚੁੱਕੀ ਸੀ। ਤੇ ਜਦੋਂ ਕਿਸੇ ਸੈਕਸ਼ਨ ਦੇ ਅੰਦਰ ਆਪਦੀ ਆਜ਼ਾਦੀ ਦੀ ਗੱਲ ਪੈਦਾ ਹੋ ਜੇ, ਉਹ ਤੋਂ ਹਰ ਹਕੂਮਤ ਨੂੰ, ਕੋਈ ਵੀ ਹੋਵੇ ਉਸ ਮੌਕੇ ਦੀ, ਉਹਦੇ ਵਾਸਤੇ ਉਹ ਖਤਰਨਾਕ ਹੀ ਹੈ। ਸੋ ਇਸ ਕਰਕੇ ਅੰਗਰੇਜ਼ਾਂ ਨੂੰ ਇਹ ਲੱਗਿਆ ਕਿ ਜਿਹੜੇ ਬੰਦੇ ਆ ਰਹੇ ਨੇ, ਇਹ ਤਾਂ ਇੱਕ ਹਿਸਾਬ ਦਾ ਬਰੂਦ ਹੀ ਹੈ ਸਾਰੇ। ਤੇ ਇੱਕ ਪੱਖੋਂ ਅੰਗਰੇਜ਼ ਸੱਚੇ ਸੀ, ਕਿਉਂਕਿ ਇਹਨਾਂ ਦੀਆਂ ਮੁਲਾਕਾਤਾਂ ਰਸਤੇ ਦੇ ਵਿੱਚ ਹੀ ਉਹਨਾਂ gadar party ਦੇ ਆਗੂਆਂ ਨਾਲ ਹੋ ਚੁੱਕੀਆਂ ਸੀ।
ਉੱਧਰੋਂ gadar party ਨੂੰ ਪਤਾ ਸੀ ਵੀ ਜੰਗ ਲੱਗ ਰਹੀ ਹੈ ਅਤੇ ਇਹਨਾਂ ਨਾਲ ਜੋ ਕਿਸਮ ਦਾ ਵਰਤਾਓ ਕੀਤਾ ਵੀ ਇਹਨਾਂ ਦੇ ਮਨਾਂ 'ਚ ਗੁੱਸਾ ਹੋਊ ਅਤੇ ਕੋਈ ਆਮ ਬੰਦੇ ਤਾਂ ਹੈ ਨਹੀਂ। ਉਹਨਾਂ ਨੇ ਵੀ ਮਤਲਬ ਪੂਰੇ ਯਤਨ ਕੀਤੇ। ਜਾਪਾਨ ਦੇ ਵਿੱਚ ਆ ਕੇ ਜਿਹੜਾ ਸੀਗੇ ਭਾਈ ਬਲਵੰਤ ਸਿੰਘ ਖੁਰਦਪੁਰ, ਉਹ ਉਸ ਮੌਕੇ ਇੱਕ ਤਿੰਨ ਮੈਂਬਰੀ ਡੈਲੀਗੇਸ਼ਨ ਲੈ ਕੇ ਭਾਰਤ ਆਏ ਹੋਏ ਸੀ ਕੈਨੇਡਾ ਤੋਂ, ਕਿ gadar ਮਚਾਉਣਾ ਹੈ ਜਾਂ ਵੀ ਭਾਰਤ ਨੂੰ ਆਪਾਂ ਆਜ਼ਾਦ ਕਰਾਉਣਾ ਜੰਗ ਦੇ ਵਿੱਚ। ਉਹਦੇ ਵਾਸਤੇ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ, ਧਿਰਾਂ ਨੂੰ ਵੀ ਪੰਜਾਬ 'ਚ ਜਾ ਕੇ ਮਿਲਿਆ ਜਾਵੇ। ਸੋ ਉਹ ਇੱਥੇ ਆ ਕੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਮਿਲੇ ਅਤੇ ਲਾਹੌਰ ਦੇ ਬਰੈਡਲੇ ਹਾਲ 'ਚ ਬਹੁਤ ਵੱਡੀ ਇਕੱਠ ਹੋਇਆ, ਜਿਹਦੇ 'ਚ ਸਾਰੀਆਂ ਪਾਰਟੀਆਂ, ਕੀ ਕਾਂਗਰਸ, ਕੀ ਅਕਾਲੀ ਅਤੇ ਕੀ ਜਿਹੜੇ ਦੂਜੇ ਨੇ ਆਪਣੇ ਮੁਸਲਿਮ ਲੀਗ, ਉਹ ਸਾਰੇ ਬੰਦੇ ਜਿੰਨੇ ਵੀ ਜਿਹਨੂੰ ਆਪਾਂ ਕੌਮੀ ਆਗੂ ਕਹਿੰਦੇ ਹਾਂ, ਲਾਲਾ ਲਾਜਪਤ ਰਾਏ ਹੋਰਾਂ ਤੋਂ ਲੈ ਕੇ ਹਰ ਇੱਕ, ਅਤੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਮਦਦ ਕਰਾਂਗੇ। ਅਤੇ ਉਹ ਇੰਨੇ ਉਤਸ਼ਾਹ 'ਚ ਮੁੜ ਕੇ ਗਿਆ ਇੱਥੋਂ ਬਲਵੰਤ ਸਿੰਘ ਖੁਰਦਪੁਰ ਅਤੇ ਹੋਰ, ਅਤੇ ਉਹ ਫਿਰ ਮੁੜਦਾ ਹੋਇਆ ਇਹਨਾਂ ਨੂੰ ਉੱਥੇ ਮਿਲਿਆ ਘੋਬੀ। ਉੱਥੇ ਇਹਨਾਂ ਨਾਲ ਸਾਰੀ ਭਾਈ ਗੁਰਦਿੱਤ ਸਿੰਘ ਨਾਲ ਬਕਾਇਦਾ ਸਾਰੀ ਗੱਲਬਾਤ ਹੋਈ ਅਤੇ ਮੁਸਾਫਰਾਂ ਨਾਲ ਵੀ ਹੋਈ। ਉਦੋਂ ਅਜੇ ਇਹ ਜਾ ਰਹੇ ਸੀ ਕੈਨੇਡਾ ਨੂੰ, ਕਿਉਂਕਿ ਹਾਂਗਕਾਂਗ ਤੋਂ ਚੱਲ ਕੇ ਇਹ ਚੀਨ ਹੁੰਦੇ ਹੋਏ ਫਿਰ ਵੈਨਕੂਵਰ ਵੱਲ ਨੂੰ ਗਏ। ਸੋ ਉੱਥੇ ਉਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਸੀ ਅਤੇ ਇਸ ਕਰਕੇ ਜਿਹੜੀ ਸਰਕਾਰ ਆ ਉਸ ਮੌਕੇ, ਉਹਨੂੰ ਇਹ ਡਰ ਸੀ ਕਿ ਇਹ ਜੇ ਕੈਨੇਡਾ 'ਚ ਆ ਗਏ, ਕੈਨੇਡਾ 'ਚ ਹਾਲਾਤ ਪਹਿਲਾਂ ਹੀ ਉਸ ਤਰ੍ਹਾਂ ਦੇ ਸੀ, ਜੇ ਤਾਂ ਪਹਿਲਾਂ ਹੁੰਦੇ ਨਾ ਹਾਲਾਤ ਬੜੇ ਸ਼ਾਂਤ, ਅਗਲਾ ਕਹਿੰਦਾ ਇਹਨਾਂ ਦੀ ਗੱਲ ਕੌਣ ਸੁਣੂ, ਆ ਬੋਲੀ ਜਾਣ ਆ ਕੇ। ਆਹ ਗੱਲ ਹੁੰਦੀ ਹੈ ਜਦੋਂ ਹਕੂਮਤ ਨੂੰ ਇਹ ਪਤਾ ਲੱਗ ਜੇ ਵੀ ਪਬਲਿਕ 'ਚ ਪਹਿਲਾਂ ਹੀ ਗੱਲ ਚੱਲ ਰਹੀ ਹੈ ਅਤੇ ਜਦੋਂ ਇਹੋ ਜਿਹੇ ਬੰਦੇ ਆ ਗਏ, ਇਹਨਾਂ ਨੇ ਤਾਂ ਹੋਰ ਸਮੱਸਿਆ ਖੜ੍ਹੀ ਕਰ ਦੇਣੀ ਹੈ। ਸੋ ਫਿਰ ਉਹਨਾਂ ਨੇ ਪੂਰਾ ਵੀ ਕੁਛ ਵੀ ਹੋ ਜੇ, ਇਹਨਾਂ ਨੂੰ ਉੱਥੇ ਨਹੀਂ ਜਾਣ ਦੇਣਾ। ਸੋ ਆਹ ਅੱਜ ਜਿਹੜੇ ਆਪਾਂ ਕਹਿੰਦੇ ਨੇ ਵੀ ਅੱਜ ਇਹਦੀ ਕੀ ਪ੍ਰਸੰਗਿਕਤਾ ਹੈਗੀ ਹੈ, ਕਿਵੇਂ ਰੈਲੇਵੈਂਟ ਹੈ, ਆਹ ਤਾਂ ਇੱਕ ਬੁਨਿਆਦੀ ਸੱਚ ਹੈ। ਕੋਈ ਵੀ ਯੁੱਗ ਹੋਵੇ, ਕੋਈ ਵੀ ਪਾਰਟੀ ਹੋਵੇ, ਕੋਈ ਸਮਾਂ ਹੋਵੇ, ਵੇਲੇ ਦੀ ਹਕੂਮਤ ਜਨਤਾ ਦੇ ਵਿਦਰੋਹ ਤੋਂ ਉਹ ਹਮੇਸ਼ਾ ਹੀ ਭੈ ਖਾਊ ਅਤੇ ਉਹਨੂੰ ਫਿਰ ਉਹ ਖੂਨ ਜਿਵੇਂ ਕੁਚਲਣਾ ਹੁੰਦਾ ਨਾ, ਵੀ ਕੁਛ ਵੀ ਕਰਨਾ ਪੈ ਜੇ, ਉਹਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਆ। ਹੁਣ ਇਹ ਹੈ ਵੀ ਫਿਰ ਉੱਥੇ ਉਹਨਾਂ ਨੇ ਕੀਤਾ ਕੀ ਕੈਨੇਡਾ ਦੇ ਵਿੱਚ, ਕਿਉਂਕਿ gadar party ਦੀ ਸਰਗਰਮੀ ਸ਼ੁਰੂ ਹੋ ਗਈ ਸੀ, ਗੁਰਦੁਆਰੇ ਬਣ ਚੁੱਕੇ ਸੀਗੇ, ਜਥੇਬੰਦੀ ਬਣ ਚੁੱਕੀ ਸੀ, ਆਜ਼ਾਦੀ ਦਾ ਪ੍ਰਚਾਰ ਹੋਣ ਲੱਗ ਗਿਆ ਸੀ, ਇਹ ਸਭ ਕੁਛ ਚੇਤਨਤਾ, ਇਹ ਜਾਗਰੂਕਤਾ ਫੈਲ ਰਹੀ ਸੀ। ਉਹਨੂੰ ਰੋਕਣ ਵਾਸਤੇ ਉਹਨਾਂ ਨੇ ਹੱਥਕੰਡੇ ਕੀ ਵਰਤੇ, ਜਿਹਦੇ ਚੋਂ ਇੱਕ ਵੱਡਾ ਹੱਥਕੰਡਾ ਇਹ ਸੀ ਵੀ ਆਪਦੀਆਂ ਖੁਫੀਆ ਏਜੰਸੀਆਂ ਰਾਹੀਂ ਉੱਥੇ ਸਿੱਖਾਂ ਦੇ ਵਿੱਚੋਂ ਜਾ ਕੇ ਆਪਦੇ ਬੰਦੇ ਗੰਢਣੇ ਸ਼ੁਰੂ ਕੀਤੇ।
ਤੇ ਖੁਫੀਆ ਏਜੰਸੀਆਂ ਦੇ ਵਿੱਚ ਜਿਹੜਾ ਉਹਨਾਂ ਦਾ ਬਹੁਤ ਹੀ ਬਦਨਾਮ ਕਹਿ ਲਓ ਜਾਂ ਨਾਮਵਰ ਬੰਦਾ, ਉਹ ਸੀਗਾ ਹੌਪਕਿੰਸਨ। ਉਹ ਗਿਆ ਤੇ ਇੱਕ ਉਹਦੇ ਨਾਲ ਰੀਡ, ਉਹ ਗਏ, ਉਹਨਾਂ ਨੇ ਲੋਕਲ ਬੰਦੇ ਜਾ ਕੇ ਗੰਢੇ, ਆਪਦੇ ਟਾਊਟ ਬਣਾਏ ਬੰਦੇ। ਫੇਰ ਗਿਆ ਉਹ ਭੇਸ ਕਿਹੜਾ ਧਾਰਿਆ ਵੀ ਇਮੀਗ੍ਰੇਸ਼ਨ ਅਫੀਸ਼ੀਅਲ, ਵੀ ਇਮੀਗ੍ਰੇਸ਼ਨ ਮਹਿਕਮੇ ਦਾ ਬੰਦਾ ਜੀ, ਇਹ ਕਰ ਰਿਹਾ ਜਸੂਸੀ ਤੇ ਸਾਜ਼ਿਸ਼ਾਂ ਸਭ ਕੁਛ ਉਹਦੇ ਖਿਲਾਫ, ਤੇ ਪਰ ਹੈ ਉੱਤੇ ਜਿਹੜਾ ਟੈਗ ਲੱਗਿਆ ਉਹ ਹੈਗਾ ਇਮੀਗ੍ਰੇਸ਼ਨ ਮਹਿਕਮੇ ਦਾ। ਹੁਣ ਤੁਸੀਂ ਅੱਜ ਦੀ ਸਿਚੁਏਸ਼ਨ ਨਾਲ ਜਰਾ ਇਹਦਾ ਕੰਪੇਅਰ ਕਰਕੇ ਦੇਖੋ, ਕੀ ਕੈਨੇਡਾ ਦੇ ਵਿੱਚ ਅੱਜ ਵੀ, ਅਮਰੀਕਾ ਕੈਨੇਡਾ 'ਚ ਉਹੀ ਕੁਛ ਨਹੀਂ ਹੋ ਰਿਹਾ ਕਿ ਜਿਹੜੇ ਬੰਦੇ ਸਰਕਾਰ ਵਿਰੋਧੀ ਹੈ ਉਹਨਾਂ ਨੂੰ, ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਜਿਹੜੇ ਬੰਦੇ ਇੱਥੋਂ ਦੇ ਕਹਿੰਦੇ ਉਹ ਆਪਦੇ ਆਪ ਨੂੰ ਡਿਪਲੋਮੇਟ ਹੈ, ਪਰ ਏਜੰਸੀਆਂ ਦੇ ਹੈ। ਡੀਪੀ ਧਰ ਦੀ ਕਿਤਾਬ ਨੇ ਸਭ ਕੁਛ ਹੀ ਨੰਗਾ ਕਰਤਾ ਵੀ ਰਾਅ ਦੇ ਬੰਦੇ ਤੇ ਉੱਥੇ ਜਾ ਕੇ ਅੰਬੈਸੀ ਦੇ ਅਫੀਸ਼ੀਅਲ ਬਣਦੇ ਨੇ। ਫਿਰ ਕੀ ਕਰਦੇ ਨੇ ਉਹ ਵੀ ਦੱਸਤਾ ਵੀ ਸਿੱਖਾਂ ਦੇ ਵਿੱਚੋਂ ਹੀ, ਖਾਸ ਕਰਕੇ ਗੁਰਦੁਆਰਿਆਂ ਦੇ ਵਿੱਚੋਂ ਬੰਦੇ ਗੰਢੋ, ਉਹਨਾਂ ਦੇ ਵਿੱਚ ਅੰਦਰ ਪਾਟਕ ਪਾਓ, ਦੁਸ਼ਮਣੀ ਵਧਾਓ ਤੇ ਅਖੀਰ ਕਤਲ ਕਰਨ ਤੱਕ ਜਾਓ। ਸੋ ਹੌਪਕਿੰਸਨ ਨੇ ਕੀ ਕੀਤਾ ਵੀ ਉੱਥੇ ਬੇਲਾ ਸਿੰਘ ਨਾਂ ਦਾ ਬੰਦਾ, ਜਿਹਦਾ ਪਿੰਡ ਜਿਆਨ ਸੀਗਾ, ਜੇ ਤੁਸੀਂ ਦੇਖਿਆ ਮਾਲਪੁਰ ਤੋਂ ਜਦੋਂ ਆਪਾਂ ਹੁਸ਼ਿਆਰਪੁਰ ਨੂੰ ਜਾਈਦਾ ਤਾਂ ਪਹਿਲਾ ਪਿੰਡ ਆਉਂਦਾ ਬਾਹੋਵਾਲ, ਉਦੋਂ ਅਗਲਾ ਪਿੰਡ ਸੜਕ ਦੇ ਉੱਤੇ ਹੀ ਹੈ ਜਿਆਨ ਪਿੰਡ। ਉਹ ਸੀਗਾ ਬਹੁਤ ਵੱਡਾ ਗੱਦਾਰ, ਟਾਊਟ। ਉਹਦੇ ਨਾਲ ਸਾਰੀ ਗੰਢ ਤੁੱਪ ਕੀਤੀ। ਉਹਦੇ ਰਾਹੀਂ ਦੋ ਬੰਦੇ ਮਤਲਬ ਗੁਰੂ ਗ੍ਰੰਥ ਸਾਹਿਬ ਦੀਵਾਨ ਦੇ ਵਿੱਚ ਤਾਬਿਆ ਬੈਠੇ ਭਾਈ ਭਾਗ ਸਿੰਘ ਭਿੱਖੀਵਿੰਡ ਤੇ ਬਤਨ ਸਿੰਘ, ਉਹਨਾਂ ਨੂੰ ਉਹਨੇ ਦੀਵਾਨ ਦੇ ਵਿੱਚ ਗੋਲੀਆਂ ਮਾਰੀਆਂ। ਹਥਿਆਰ ਸਪਲਾਈ ਕੀਤਾ ਹੌਪਕਿੰਸਨ ਨੇ, ਸਾਰੀ ਸ਼ਹਿ ਉਹਦੀ। ਉਹ ਦੋ ਬੰਦੇ ਮਾਰੇ। ਤੇ ਉਹੀ ਕੰਮ ਆਪਾਂ ਹੁਣ ਦੇਖ ਰਹੇ ਹਾਂ ਵੀ ਉਹੀ ਏਜੰਸੀਆਂ ਉੱਥੇ ਆਪਦੇ ਬੰਦਿਆਂ ਰਾਹੀਂ, ਉਹਨਾਂ ਨੇ ਆਪ ਨਹੀਂ ਬੰਦਾ ਮਾਰਨਾ ਹੁੰਦਾ, ਸਾਡੇ ਵਿੱਚੋਂ ਹੀ, ਮਤਲਬ ਉਸ ਵਿੱਚੋਂ ਹੀ ਉਹਨਾਂ ਨੇ ਉਹ ਬੰਦੇ, ਜਿਵੇਂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਜਾਂ ਹੋਰ ਸਾਰਾ ਜੋ ਕੁਛ ਚੱਲਦਾ, ਮਤਲਬ ਉਹ ਵਰਤਾਰਾ। ਮੈਂ ਤਾਂ ਕਹਿਣਾ ਵੀ ਇਹ ਗੱਲ, ਇਹ ਕੋਈ ਪੁਰਾਣਾ ਇਤਿਹਾਸ ਨਾ ਸਮਝੋ ਵੀ ਇਕੱਲਾ ਪੁਰਾਣਾ ਇਤਿਹਾਸ ਹੀ ਹੈ, ਇਹਦੀ ਅੱਜ ਦੇ ਸਮੇਂ ਦੇ ਵਿੱਚ ਰੈਲੇਵੈਂਸ ਬੜੀ ਹੈ। ਤੇ ਆਪਾਂ ਇਸ ਪ੍ਰਿਜ਼ਮ ਰਾਹੀਂ, ਗੁਰੂ ਨਾਨਕ ਜਹਾਜ਼ ਦੇ ਸਾਰੇ ਸਾਕੇ ਰਾਹੀਂ ਆਪਾਂ ਵਰਤਮਾਨ ਨੂੰ ਬੜਾ ਸੋਹਣਾ ਸਮਝ ਸਕਦੇ ਹਾਂ, ਤੇ ਵਰਤਮਾਨ ਰਾਹੀਂ ਇਸ ਸਾਕੇ ਦੀਆਂ ਸਾਰੀਆਂ ਪਰਤਾਂ ਨੂੰ ਆਪਾਂ ਵੱਧ ਚੰਗੀ ਤਰ੍ਹਾਂ ਸਮਝ ਸਕਦੇ ਹਾਂ ਵੀ ਕੀ ਹੋਇਆ ਹੋਊ ਭਲਾ ਤੇ ਕਿਵੇਂ ਹੋਇਆ ਹੋਊ।
ਤੋ ਚੱਲੋ, ਉਹ ਹੁਣ ਜਹਾਜ਼ ਆਪਾਂ ਉਹ ਡਿਟੇਲ 'ਚ ਤਾਂ ਇੱਥੇ ਜਾਣ ਦੀ ਲੋੜ ਨਹੀਂ ਵੀ ਉਹਨਾਂ ਨਾਲ ਕੀ ਵਰਤਾਓ ਕੀਤਾ ਤੇ ਪਰ ਉਹਨਾਂ ਨੇ ਕਿਸ ਕਿਸਮ ਦਾ ਸਿਦਕ ਦਿਖਾਇਆ। ਵੱਡੀ ਗੱਲ ਇਹ ਹੈ, ਸਰਕਾਰਾਂ ਤਾਂ ਕਰਦੀਆਂ ਹੀ ਹੁੰਦੀਆਂ, ਉਹ ਤਾਂ ਬੁਰੇ ਦੇ ਘਰ ਤੱਕ ਜਾਂਦੀਆਂ, ਪਰ ਸਾਰੇ ਮੁਸਾਫਰਾਂ ਵਿੱਚੋਂ ਤੁਸੀਂ ਦੇਖੋ ਕੋਈ ਬੰਦੇ ਡੋਲੇ ਨਹੀਂ। ਕਿੰਨੀਆਂ ਦੁਸ਼ਵਾਰੀਆਂ, ਇੱਕ ਮਹੀਨਾ ਤੁਹਾਨੂੰ ਘੇਰਾ ਪਾ ਕੇ ਉੱਥੇ ਹੀ ਖੜ੍ਹਾ ਰੱਖਿਆ ਨਾ ਪਾਣੀ ਦੇ ਵਿੱਚ ਹੀ, ਜਿੱਥੇ ਹਰ ਕਿਸਮ ਨਾ ਉਹਨਾਂ ਕੋਲ ਖੁਰਾਕ ਪਹੁੰਚ ਰਹੀ ਹੈ, ਨਾ ਕੋਈ ਸਾਫ਼ ਸਫਾਈ ਦਾ ਇੰਤਜ਼ਾਮ ਹੋ ਰਿਹਾ, ਬਸ ਬੜੀਆਂ ਮੁਸ਼ਕਲਾਂ। ਅਤੇ ਆਸਰਾ ਕਿਹੜੀ ਗੱਲ ਦਾ ਹੈ? ਆਸਰਾ ਇਹ ਹੈ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਉਹ ਪ੍ਰਕਾਸ਼ ਕਰਕੇ ਲਗਾਏ ਕਿ ਕਿਸੇ ਵੀ ਮੁਸੀਬਤ ਦੇ ਵਿੱਚ ਜਿਹੜਾ ਗੁਰੂ ਹੈ ਉਹ ਸਾਡੇ ਅੰਗ ਸੰਗ ਹੋਊ। ਜਿਹੜਾ ਇਹ ਵਿਸ਼ਵਾਸ ਸੀ ਨਾ ਉਹਨਾਂ ਦਾ ਅਟੁੱਟ ਗੁਰੂ 'ਚ।